ਲੈ ਭਾਗਰ ਸਾਹਿਬ ਸੇ ਫੇਂਡਿਆ ਈ।
ਹਾਂਜੀ,
ਕੀ ਹਾਲ ਜੀ?
ਠੀਕ ਠਾਕ, ਬੜੇ ਵਧੀਆ। ਹੋਰ
ਉਹ ਜੇ ਕਿੱਥੇ ਰਹਿੰਦੇ, ਬੜੇ ਦਿਨਾਂ ਬਾਅਦ ਦਰਸ਼ਨ ਹੋਏ ਆ।
ਇੱਥੇ ਹੀ ਰਹਿਣਾ ਰੂਣਾ ਅਸੀਂ ਕਿੱਥੇ ਆ, ਅਸੀਂ ਕਿਹੜੇ ਭੋਰੇ 'ਚ ਵੜੇ ਆ।
ਹਾਂ ਆਹੋ, ਨਹੀਂ ਮੈਂ ਤਾਂ ਬਾਹਰ ਹੀ ਤੇ ਵੇਂਦਾ ਹੁੰਦਾ ਕਿਤੇ, ਵੇਖਦੇ ਅੱਜ ਮੈਂ ਕਿਤੇ ਗਿਆ ਹੋਣਾ ਕਿਤੇ।
ਨਹੀਂ ਨਹੀਂ, ਇੱਥੇ ਹੀ ਜਾਣਾ ਕਿੱਥੇ।
ਹਾਂ, ਹੋਰ ਸੁਣਾਓ, ਆਉਂਦਾ ਮੁੰਡੇ ਦਾ ਫੋਨ ਫੋਨ ਬਾਹਰੋਂ?
ਆਉਂਦਾ ਆਉਂਦਾ।
ਠੀਕ ਠਾਕ ਆ?
ਹੂੰ, ਨੌ ਰਾਣੀ ਠੀਕ ਠਾਕ, ਰਾਜੀ ਬਾਜੀ ਵਧੀਆ, ਚੜ੍ਹਦੀ ਕਲਾ, ਤੰਦਰੁਸਤੀ ਆ।
ਨੌ ਰਾਣੀ? ਅੱਛਾ, ਜਾਂ ਦੋਵੇਂ ਦੋਵੇਂ ਜਾਂਦੇ ਕੰਮ ਤੇ?
ਆਹ ਦੋਵੇਂ ਹੀ ਕੇ।
ਅੱਛਾ,
ਉਹ ਤੈਨੂੰ ਪਤਾ ਬਾਹਰ ਤੇ ਸਾਰੇ ਜੀ ਕੰਮ ਕਰਨ ਤੇ ਫੇਰ ਹੀ ਸਰਦਾ ਵਾ, ਇੱਥੇ ਪੰਜਾਬ ਨੂੰ ਥੋੜਾ ਵਾ ਵੀ ਜਾਂ ਉਹਦੇ ਲਾਗੇ ਦਸ ਮਿੰਟ ਬਹਿ ਗਏ ਜਾਂ ਉਹਦੇ ਲਾਗੇ ਬਹਿ ਕੇ ਗੱਲਾਂ ਬਾਤਾਂ ਮਾਰ ਲਈਏ, ਏਦਾਂ ਨਹੀਂ ਬਾਹਰ ਤੈਨੂੰ ਪਤਾ ਹੀ ਆ।
ਆਹੋ, ਉਹ ਕੰਮ ਕਰਨ ਦੇ ਜਿਹਦੇ ਕੋਲ ਹੈ ਨਹੀਂ ਉਹਦੇ ਕੋਲ ਹੈ ਨਹੀਂ। ਮੇਰਾ ਤਾਂ ਸਿਰ ਕੁਰਕਰ ਨਹੀਂ ਹੁੰਦਾ, ਸਾਰਾ ਦਿਨ ਡੰਗਰਾਂ ਨੂੰ ਪੱਠੇ ਪੁੱਠੇ ਤੇ ਕਦੀ ਉਹ ਕਦੀ ਉਹ ਮੇਰਾ।
ਏਦਾਂ ਹੀ ਆ, ਮੱਤ ਮਾਰੀ ਇੱਥੇ ਹੈ।
ਹਾਂ ਆਹ
ਇੱਥੇ ਤੇ ਪਾਉ ਬੰਦਾ ਮਿੱਟੀ ਦਾ ਮਿੱਟੀ ਉਹ ਹੈ।
ਯਾਰ ਮੈਂ ਨਾ ਮੰਦਾ ਹਾਲ ਹੋਇਆ ਪਿਆ।
ਕਣਕ ਨੂੰ ਪਾਣੀ ਲਾਉਣ ਵਾਲਾ ਹੋ ਗਿਆ ਤੇਰੀ ਨੂੰ।
ਆ ਹੋ ਗਿਆ ਹੋ ਗਿਆ।
ਖਾਦ ਪਹਿਲੋਂ ਪਾ ਕੇ ਲਾਏਗਾ ਕਿ ਜਾਂ ਆ ਪਹਿਲੋਂ ਖਾਦ ਪਾ ਲਓ ਹਨਾ, ਮੁੜ ਕੇ ਇਹ ਆ ਵੀ ਬੱਤਰੇ ਆਉਂਦੇ ਟਾਈਮ ਲੱਗ ਜਾਂਦਾ, ਉਦੋਂ ਨੂੰ ਕਣਕ ਖੱਟੀ ਜੀ ਪੈ ਜਾਂਦੀ ਆ।
ਨਹੀਂ ਪਹਿਲਾਂ ਪਾਉਣੀ ਆ, ਪਹਿਲਾਂ ਫਲ ਪਾਣੀ ਪਾਣੀ ਲਾਉਂਦੇ, ਇਹ ਪਾਣੀ ਵੱਧ ਲੱਗ ਜਾਂਦਾ ਨਾ।
ਹਾਂ, ਤੇ ਨਾਲੇ ਵਧਾਈ ਬਣ ਡਈ ਤੇਰੇ ਵੱਲ ਤੇ।
ਕਾਹਦੀ?
ਮੈਂ ਸੁਣਿਆ ਦਿਆਲੇ ਵਾਲੀ ਪੈਲੀ ਲੈਣ ਡਿਆ।
ਤੈਨੂੰ ਕਿੱਥੋਂ ਪਤਾ ਲੱਗ ਗਿਆ? ਮੈਂ ਤੈਨੂੰ ਦੱਸਿਆ ਦੱਸਿਆ ਹੀ ਨਹੀਂ।
ਦਿਆਲੇ ਨੇ ਕਿਸੇ ਕੋ ਗੱਲ ਕੀਤੀ ਹੋਊਗੀ, ਉਹਨੇ ਗਾੜੀ ਮੇਰੇ ਕੋ ਕਰਤੀ ਵੀ ਦਿਆਲਾ ਏਦਾਂ ਪੈਲੀ ਦੇਣ ਡਿਆ। ਮੈਂ ਕਿਹਾ ਚੱਲ ਚੰਗਾ, ਵਧੀਆ ਗੱਲ ਆ।
ਆਹੋ, ਉਹਨੂੰ ਲੋੜ ਹੀ, ਉਹਨੇ ਮੁੰਡਾ ਬਾਹਰ ਭੇਜਣਾ ਆਪਣਾ।
ਉਹੀ ਕੋਈ ਹੁਣ ਪਤਾ ਕੀ ਗੱਲ ਆ, ਜਾਇਦਾਦਾਂ ਜਿਹੜੀਆਂ ਚੀਜ਼ਾਂ ਵਾ, ਇਹ ਚੀਜ਼ਾਂ ਜਿਹੜੀਆਂ ਇਸੇ ਕੰਮ ਵਾਸਤੇ ਆ ਵੀ ਆਪਣੀ ਲੋੜ ਗਰਜ ਬੰਦਾ ਪੂਰੀ ਕਰ ਲੈਂਦਾ ਹੈ।
ਹੂੰ ਹਾਂ ਆਹੋ, ਤੇ ਨਾਲ ਸਾਡੇ ਲੱਗਦੀ ਆ ਨਾਲ
ਨਹੀਂ ਉਹ ਤੇਰੇ ਨਾਲ ਲੱਗਦੀ ਆ, ਵਧੀਆ ਵਾ।
ਆ, ਤੇ ਜੇ ਕੋਈ ਹੋਰ ਵੜ ਗਿਆ, ਜੇ ਹੋਰ ਵੜ ਗਿਆ ਤੇ ਫੇਰ ਸਾਡਾ ਔਖਾ ਹੋ ਜਾਣਾ।
ਉਹ ਇਦਾਂ ਹੀ ਆ, ਗੁਆਂਢ ਮੱਥਾ ਵੀ ਆਂਦੇ ਚੰਗਾ ਹੀ ਹੋਣਾ ਚਾਹੀਦਾ ਵਾ।
ਹਾਂ
ਬਗਾਨਾ ਬੰਦਾ ਕੀ ਪਤਾ, ਬਗਾਨਾ ਕੋਈ ਆਣ ਕੇ ਲਾਗੇ ਆ ਗਿਆ, ਉਹਨੇ ਕੀ ਪਤਾ ਕਿੱਦਾਂ ਦਾ ਸੁਭਾਅ ਉਹਦਾ ਹੋਣਾ, ਕਿੱਦਾਂ ਦਾ ਨਹੀਂ।
ਹਾਂ ਆਹ ਤੇ ਨਾਲੇ ਪੈਲੀ ਲੈਣੀ ਕਿਹੜੀ ਸੌਖੀ ਉਹ, ਤੈਨੂੰ ਪਤਾ ਤਾਂ ਹੈਗਾ ਵੀ ਸਾਡਾ ਜ਼ਿਮੀਂਦਾਰ ਹੀ ਸਾਡਾ ਕਿਹੜਾ ਵੀ।
ਗੁਰੂਆ ਇੰਨਾ ਪੰਡਾਂ ਰੁਪਈਆ ਕੱਢੀਏ ਤੇ ਫਿਰ ਕਿਤੇ ਪੈਲੀ ਲਈ ਜਾਂਦੀ ਆ।
ਹੂੰ।
ਇਹ ਠੀਕਰਾਂ ਇਕੱਠੀਆਂ ਕਰਨ ਲੱਗੀ ਨਾ, ਠੀਕਰਾਂ ਨਹੀਂ ਇੰਨੀਆਂ ਇਕੱਠੀਆਂ ਹੁੰਦੀਆਂ ਤੇ ਫਿਰ ਪੈਸੇ ਆ।
ਆਹੋ ਵੀ ਬਿਲਕੁਲ ਬਿਲਕੁਲ, ਬੜਾ ਔਖਾ ਵਾ।
ਆਹੋ,
ਮੈਂ ਕਿਹਾ ਚੱਲ ਫਿਰ ਤੰਗ ਆਪ ਤੰਗ ਹੋਣਾਂਗੇ, ਤੰਗੀ ਝਾਕ ਲਾਂਗੇ, ਹੋਰ ਕੀ ਆ।
ਮੈਂ ਤਾਈਓ ਆਖਣਾ, ਮੈਂ ਕਿਹਾ ਕੋਠਿਆਂ ਮਠੜੇ ਵਾਲ ਦੀ ਅਜੇ ਹੋਣ ਡੇ, ਅਜੇ ਪੈਲੀ ਵਾਲੀ ਆ ਧਿਆਨ ਇਹਨਾਂ ਦਾ।
ਚਾਹ ਫਿਰ ਕੋਠੇ ਇਕੱਠੇ ਪੈ ਜਾਣਗੇ, ਰਹਿਣ ਹੀ ਦੇਣਗੇ। ਆਹ ਇੱਥੇ ਹਾਂ
ਉਹ ਨਹੀਂ, ਉਹ ਤਾਂ ਗੱਲ ਹੈਗੀ ਆ, ਪਰ ਫਿਰ ਵੀ ਚਲੋ ਨਿਆਣੇ ਤੁਹਾਡੇ ਵੀ ਜਵਾਨ ਹੋਣ ਡੇ ਆ,
ਨਹੀਂ, ਆਹੋ ਮੁੰਡਾ ਪੜਦਾ ਵਾ, ਮੁੰਡਾ ਹੁਣ ਹੋਸਟਲ ਚ ਆ।
ਤਾਂ ਹੀ ਆ ਮੈਂ ਕਿਹਾ ਵੀ ਨਿਆਣੇ ਵੀ ਜਵਾਨ ਹੋਣ ਡੇ ਆ, ਤੇ ਇਹ ਆ ਵੀ ਬੰਦਾ ਕੋਠੀ ਕਾਠੀ ਹੋਣੀ ਬਣਾ ਲੇ, ਮੁੜ ਕੇ ਗਾੜੀ ਮਹਿੰਗਾਈ ਹੁੰਦੀ ਜਾਣ ਡਈ ਆ ਹਨਾ।
ਇਹ ਤਾਂ ਗੱਲ ਤੁਹਾਡੀ ਸਹੀ ਹੈ। ਚੱਲ ਇਹ ਵੀ ਉਹਨਾਂ ਹੁਣ ਮੁੰਡਿਆਂ ਦੀ ਜਾਇਦਾਦ ਬਣ ਰਹੀ ਆ।
ਆਹ ਚਲੋ ਕੋਈ ਨੀ, ਨਿਆਣਿਆਂ ਦੀ ਆ ਜਾਇਦਾਦ ਤੇ ਮਹਾਰਾਜ ਇਹ ਆ ਵੀ ਇਹਨਾਂ ਨੂੰ ਸੁੱਖ ਹੰਢਾਉਣਾ ਕਰੇ, ਇਹਨਾਂ ਦੇ ਆਸਰੇ ਅਸੀਂ ਉੱਡਦੇ ਫਿਰਦੇ, ਨਿਆਣਿਆਂ ਦੇ ਆਸਰੇ ਹੀ, ਤੇ ਇਹਨਾਂ ਦਾ ਹੀ ਆ ਜਬ ਸਭ ਕੁਛ।
ਬਿਲਕੁਲ ਬਿਲਕੁਲ। ਆਹ ਉਹ ਕਰਜ਼ਾ ਚੁੱਕਿਆ ਲੱਥ ਜਾਂਦਾ ਵਾ, ਪੈ ਫਿਰ ਜਾਇਦਾਦ ਬਣ ਜੇ ਗੱਲ ਚੰਗੀ ਨਾ, ਜੇ ਕੋਈ ਹੋਰ ਲੈ ਜਾਂਦਾ ਤਾਂ ਫਿਰ ਗੱਲ ਮਾੜੀ ਸੀ।
ਲਾਗੇ ਚੀਜ਼ ਮਿਲਦੀ ਆ, ਭਾਵੇਂ ਮਹਿੰਗੀ ਲੈ ਲਓ ਤੇ ਲੈ ਲਓ, ਜਦੋਂ ਸਮਾਂ ਲੰਘ ਜਾਂਦਾ ਨਾ ਫੇਰ ਅਸੀਂ ਪਛਤਾਉਂਦੇ, ਹੋ ਯਾਰ ਲੈ ਲੈਂਦੇ, ਤੇ ਉਹ ਮੁੜ ਕੇ ਫਿਰ ਚੀਜ਼ ਗੱਲ ਹੱਥ ਨਹੀਂ ਆਉਂਦੀ ਹੈ।
ਹੂੰ ਆਹ ਨਹੀਂ ਨਹੀਂ ਆਹੋ ਤੇ ਚੱਲ ਆਹੋ
ਨਹੀਂ ਚੰਗੀ ਗੱਲ ਵਾ, ਤੇ ਇਹ ਆ ਵੀ ਚਲੋ ਜੇ ਤੁਸੀਂ ਪੈਲੀ ਲਓਗੇ, ਕੋਈ ਫਸਲ ਦੇ ਦੋਗੇ।
ਉਹੀ ਆ, ਕੋਈ ਆੜਤੀ ਕੋ ਫੜ ਲਿਆ, ਕੋਈ ਤੁਹਾਡੇ ਵਰਗੇ ਸੱਜਣ ਮਿੱਤਰਾਂ ਕੋ ਫੜ ਲਿਆ।
ਹਾਂ, ਬ- ਇੱਕ ਦੂਜੇ ਕੋ ਭੈਣ ਭਰਾ ਕੋ ਏਦਾਂ ਹੀ ਫੜ ਕੇ ਹੀ ਬੰਦਾ ਸਾਰਦਾ ਵਾ।
ਇਦਾਂ ਹੀ ਆ। ਹਾਂ ਬਿਲਕੁਲ।
ਹੁਣ ਸਾਰੇ ਬੰਦੇ ਦੇ ਇਹੋ ਗੱਲ ਵੀ ਪੈਸੇ ਦੇ ਰਾਜਾ ਮਹਾਰਾਜੇ ਕੋ ਮੁੱਕ ਜਾਂਦੇ ਆ।
ਨਹੀਂ ਮੁੱਕ ਜਾਂਦੇ, ਮੁੱਕ ਜਾਂਦੇ, ਇਦਾਂ ਹੀ ਆ। ਜਦ ਆਪ ਚੰਗੇ ਹੋਈਏ ਫਿਰ ਦੂਜਾ ਵੀ ਕੋਈ ਨਾ ਨਹੀਂ ਕਰਦਾ ਹੈ।
ਬਿਲਕੁਲ ਬਿਲਕੁਲ।
ਤੇ ਗਵਾਂਢ ਹੁਣ ਮੈਂ ਗਵਾਂਢੋਂ ਫੜ ਲਏ।
ਜੇ ਆਪਾਂ ਕਿਸੇ ਨੂੰ ਚੀਜ਼ ਦਵਾਂਗੇ ਨਾ, ਤੇ ਕੱਲ ਨੂੰ ਕੋਈ ਸਾਨੂੰ ਵੀ ਦਊਗਾ।
ਹਾਂ, ਬਿਲਕੁਲ ਬਿਲਕੁਲ।
ਜੇ ਆਪਾਂ ਚੀਜ਼ ਹੁੰਦਿਆਂ ਸੁੰਦਿਆਂ ਵੀ ਨਾ ਕਰ ਦਈਏ ਨਾ, ਤੇ ਮੁੜ ਕੇ ਦੂਜਾ ਵੀ ਕੋਈ ਬੰਦਾ ਨਹੀਂ ਦਿੰਦਾ।
ਹੂੰ ਹੂੰ ਹੂੰ। ਬਿਲਕੁਲ, ਇਹ ਗੱਲ ਹੈਗੀ ਹੈ।
ਹੂੰ। ਹੋਰ?
ਹੋਰ ਵਧੀਆ ਵਧੀਆ, ਠੀਕ ਠਾਕ ਆ।
ਤੇ ਖਾਦ ਲੈਂਦੀ ਕਿ ਨਹੀਂ ਅਜੇ?
ਖਾਦ ਲੈਂਦੀ ਮੈਂ।
ਲੈਂਦੀ ਆ। ਉਹ ਮੇਰੀ ਇਹ ਕੋਈ ਲਿਆਉਣ ਵਾਲੀ ਆ ਸਗੋਂ ਅਜੇ।
ਆਹ ਖਾਦ ਮੈਂ ਪਹਿਲਾਂ ਲੈ ਨਹੀਂ, ਮੈਂ ਅਰਕਾ ਪਹਿਲਾਂ ਹੀ ਚੁੱਕ ਲਿਆ ਦੀ, ਮੁੜ ਕੇ ਸੌੜ ਜੀ ਆ ਜਾਂਦੀ, ਮਿਲਦੀ ਨਹੀਂ।
ਉਹ ਮੈਂ ਅੱਗੇ ਪਿਛਲੇ ਸਾਲ ਲੈਂਦੀ ਸੀ, ਉਹ ਮੁੜ ਕੇ ਜੰਮ ਜੇ ਗਈ, ਉਹ ਮੁੜ ਕੇ ਢੀ ਉਹ ਢੇਲੇ ਜੇ ਬਣ ਗਏ, ਉਹ ਮੁੜ ਕੇ ਖਿਲਰੇ ਨਾ, ਮੈਂ ਤਾਂ ਹੀ ਨਹੀਂ ਲਿਆਂਦੀ।
ਆਹ ਹੂੰ ਹੂੰ। ਹਾਂ। ਨਹੀਂ ਨਹੀਂ, ਮੈਂ ਲੈ ਆਂਦੀ ਆ।
ਨਾ ਹੋਊਗਾ ਤਾਂ ਮੈਂ ਵੀ ਲੈ ਹੀ ਆਉਣਾ ਫਿਰ।
ਕੱਲ ਬੇਟਾ ਜੋਬਨ ਫਿੰਡਿਆ ਸੀ ਦਿਆ ਸੀ ਤੁਹਾਡੇ ਲਈ।
ਆਇਆ ਸੀ ਮੇਰੇ ਵੱਲ ਵੀ, ਉਹ ਆਂਦਾ ਆ ਕਿ ਪੈਸੇ ਚਾਹੀਦੇ ਆ, ਤੇ ਮੈਂ ਕਿਹਾ ਤੈਨੂੰ, ਮੈਂ ਕਿਹਾ ਵੀ ਨਾ ਤੇ ਤੈਨੂੰ ਕੋਈ ਨਹੀਂ ਗੀ, ਪਰ ਹੁਣ ਇਹ ਵੀ ਮੁੰਡਾ ਸਾਡਾ ਇੱਕ ਕੋ- ਕੋਈ ਕਾਰੋਬਾਰ ਡਿਆ ਖੋਲਣ ਉਧਰ, ਤੇ ਮੈਂ ਕਿਹਾ ਵੀ ਪੈਸੇ ਉਹਨੂੰ ਚਾਹੀਦੇ ਆ, ਉਹਨੇ ਪੈਸੇ ਮੈਨੂੰ ਵੀ ਨਹੀਂ ਪਾਏ ਕੋਈ, ਤੇ ਉਹ ਸਗੋਂ ਮੇਰੇ ਕੋਲ ਮੰਗਣ ਡਿਆ ਵੀ ਡੈਡੀ ਵੀ ਤੇਰੇ ਕੋਲ ਹੈਗੇ ਝੋਨੇ ਝਾਨੇ ਦੇ ਵੱਟੇ ਨੇ, ਮੈਨੂੰ ਵੀ ਦੇ।
ਅੱਛਾ ਅੱਛਾ। ਆਹੋ, ਜ਼ਿਆਦਾ ਨੁਕਸਾਨ ਨੁਕਸਾਨ ਵਾ। ਅੱਛਾ। ਠੀਕ। ਅੱਛਾ ਅੱਛਾ। ਇਦਾਂ ਹੀ ਆ ਹੋ ਗਏ।
ਤੇ ਮੈਂ ਕਿਹਾ ਵੀ ਦੇਣ ਨੂੰ ਤੇ ਮੈਂ ਦੇ ਹੀ ਦਿੰਦਾ ਤੈਨੂੰ, ਕੋਈ ਗੱਲ ਨਹੀਂ।
ਹਾਂ, ਨਹੀਂ ਮੇਥੋਂ ਆਇਆ ਸੀ ਮੁੜ ਕੇ।
ਕੀ ਕਹਿੰਦਾ?
ਮੇਥੋਂ ਜੋ ਜੋ ਤੇਥੋਂ ਮੰਗਿਆ ਉਥੋਂ ਮੇਥੋਂ ਪੈਸੇ ਮੰਗੇ।
ਅੱਛਾ,
ਮੈਂ ਫਿਰ ਇੱਕ ਕਮੇਟੀ ਚੁੱਕੀ ਸੀ, ਉਹ ਜੋਤੀ ਨਹੀਂ ਪਾਉਂਦੀ ਗਵਾਂਢਣ ਕਮੇਟੀਆਂ।
ਆਹੋ ਨਹੀਂ ਉਹ ਜੋਤੀ ਪਾਉਂਦੀ ਆ।
ਆ ਤੇ ਕਮੇਟੀ ਹੈਗੀ ਆ ਮੇਰੇ ਤੋਂ, ਇੱਕ ਚੁੱਕੀ ਕਮੇਟੀ।
ਹੈਂ,
ਮੈਂ ਫਿਰ ਕਹਿਣਾ ਲੈ ਜੀ ਚੱਲ ਆ।
ਅੱਛਾ ਕਹਿਤਾ ਉਹ ਲੈ ਜੀ, ਠੀਕ ਆ।
ਆ ਮੈਂ ਕਿਹਾ ਮੈਂ ਦੇ ਨਹੀਂ ਪੂਰੇ।
ਉਹ ਵੀ ਵਿਚਾਰੀ ਦੀ ਮਜਬੂਰੀ ਆ, ਉਹਨਾਂ ਦੇ ਰੇਤਾ ਪੈ ਗਈ ਪੈਲੀ ਦੇ ਵਿੱਚ, ਤੇ ਦੇਣ ਨੂੰ ਤੇ ਮੈਂ ਹੀ ਦੇ ਦੇਣੇ ਸੀ, ਪਰ ਹੁੰਦੇ ਕੋਲ ਤੇ ਗੱਲ ਤੇ ਹੁੰਦਿਆਂ ਦੀ ਆ ਨਾ।
ਆ ਹੂੰ। ਗੱਲ ਕਰ ਵੀ ਕੀ ਕਹਿੰਦਾ ਹੁੰਦਾ, ਮੰਗਣਾ ਕਿਹੜਾ ਸੌਖਾ ਵਿਚਾਰਾ ਆ ਕੇ ਤੇ ਰੋਜ਼ ਪਿਆ ਦੋ ਵਜੇ ਕਹਿੰਦਾ ਕਹਿੰਦਾ ਬੋਟਾ ਹੱਥ ਤੰਗ ਹੀ ਹੋਏ।
ਉਹ ਕੀ ਆਂਦੇ ਸਿਆਣੇ ਆਂਦੇ ਹੁੰਦੇ, ਮੰਗਣ ਗਿਆ ਸੋ ਮਰ ਗਿਆ।
ਮਰ ਗਿਆ ਮਰ ਗਿਆ। ਤੇ ਮੈਂ ਕਿਹਾ ਚੱਲ
ਤੇ ਇਹ ਆ ਵੀ ਮੰਗਣਾ ਸੌਖਾ ਨਹੀਂਗਾ, ਕਿਸੇ ਦੇ ਗਾੜੀ ਹੱਥ ਅੱਡਣੇ ਇਦਾਂ ਕਰਕੇ।
ਮੈਨੂੰ ਪਤਾ ਵਾ ਨਾ, ਮੈਂ ਹੁਣ ਮੰਗਣ ਡਿਆ ਪੈਲੀ ਲੈਣੀ ਹੈ ਤੇ ਮੰਗਣ ਡਿਆ ਨਾ, ਮੈਨੂੰ ਪਤਾ ਕਿੱਦਾਂ ਮੰਗਣੇ ਨਾ। ਤੇ ਮੈਂ ਕਿਹਾ ਮੈਂ ਜਿੱਥੇ ਹੋਰ ਪੰਜਾਹ ਲੱਖ ਪੰਜਾਹ ਹਜ਼ਾਰ ਹੋਰ ਮੰਗ ਲੂੰ, ਫਿਰ ਮੈਨੂੰ ਕੀ ਹੈ, ਮੈਂ ਤਾਂ ਮੰਗਣੇ ਮੰਗਣੇ।
ਆਹੋ ਚਲੋ ਕੋਈ ਨੀ, ਇਦਾਂ ਹੀ ਆ, ਫੜ ਦੜ ਕੇ ਹੀ ਪੈਸੇ ਜਿਹੜੇ ਚੜੇ ਆ ਨਾ ਲੱਥ ਜਾਂਦੇ ਆ, ਤੇ ਜਿਹੜੀ ਚੀਜ਼ ਆ ਉਹ ਲਾਗੇ ਮੁੜ ਕੇ ਮਿਲਦੀ ਨਹੀਂ।
ਹਾਂ ਹਾਂ ਬਿਲਕੁਲ ਬਿਲਕੁਲ। ਹਾਂ, ਹੋਰ ਠੀਕ ਠਾਕ ਜੇ?
ਵਧੀਆ ਵਧੀਆ।
ਮੈਂ ਵੇਖ ਲਾ, ਉਹ ਮੱਝ ਖੁੱਲ ਗਈ ਮੇਰੀ, ਇੱਕ ਮਿੰਟ ਹੈਂ, ਮੈਂ ਬੰਨਦਾ ਵੇਖ ਬੰਨ
ਉਹ ਵੇਖਿਆ ਵੇਖਿਆ, ਉਹ ਵੇ ਕਿੱਧਰ ਨੂੰ ਚਲ ਗਈ ਉਹ ਹੈ।
ਆਹ।
ਇੱਥੇ ਖਲੋਤੀ ਆ।
ਓਏ।
ਮੈਂ ਏਦਾਂ ਹੀ ਆ ਪਪੀਤਿਆਂ ਦਾ ਵੇਖਣ ਲੱਗ ਪਈ, ਮੈਂ ਵਾਹਵਾ ਵੱਡਾ ਹੋ ਗਿਆ ਬੂਟਾ ਨਾ।
ਹੂੰ। ਆਹੋ, ਫੁੱਲ ਲੱਗੇ, ਪਤਾ ਨਹੀਂ ਸੁੱਕਦੇ ਜਾਣ ਡਏ ਆ।
ਹਾਂ, ਆ ਇਹ ਪਤਾ ਨੀ ਕਿਉਂ ਸੁੱਕਣ ਡਿਆ ਵਾ, ਜਾਂ ਤਾਂ ਨਾ ਕੋਈ ਦਵਾਈ ਦਵਾਈ ਲਿਆ ਕੇ ਨਾ ਉਹ ਛਿੜਕਦੇ ਆ ਨਾ।
ਹੂੰ। ਹੂੰ, ਤੇ ਜੋਧਾ ਆਇਆ ਹੈਗਾ ਤੇ ਕਿੱਧਰ ਨੂੰ ਨਿਕਲ ਗਿਆ?
ਉਹ ਤੇ ਉਧਰਲੀ ਪੈਲੀਆਂ ਵੱਲ ਚਲੇ ਗਏ।
ਲੈ, ਅਜੇ ਹੁਣੇ ਆਇਆ ਤੇ ਹੁਣ ਫੇਰ ਐ ਨੂੰ ਨਿਕਲ ਗਿਆ।
ਆਹੋ, ਤੇ ਮੈਂ ਉਹ ਵੇਖਣ ਡਈ ਸੀਗੀ ਤੇ ਉਹ ਗੁਰਸਾਹਿਬ ਭਾਜੀ ਨੀ ਆ, ਉਹਨਾਂ ਲਾਗੇ ਖੜੇ ਸੀਗੇ।
ਹੂੰ। ਅੱਛਾ, ਉਹਨੇ ਕੋਈ ਚੁਗਲੀ ਦਿੱਤੀ ਹੋਣੀ, ਉਹਨੇ ਕਿਹੜਾ ਕੋਈ ਚੰਗੀ ਗੱਲ ਕੀਤੀ ਹੋਣੀ, ਉਹਨਾਂ ਦਾ ਹਿਸਾਬ ਹੀ ਏਦਾਂ ਦਾ।
ਹਾਂ, ਆਹੋ, ਇਹ ਤੇ ਗੱਲ ਹੈਗੀ ਆ।
ਹੂੰ।
ਹਾਂ, ਪਤਾ ਨਹੀਂ ਹੁਣ ਵੀ ਪੈਸਿਆਂ ਦਾ ਹੋਇਆ ਪ੍ਰਬੰਧ ਕਿ ਨਹੀਂ ਹੋਇਆ, ਮੈਂ ਤੇ ਇਹ ਪੁੱਛਣਾ ਪੁੱਛਣ ਕਰ ਰਹੀ ਤੇ ਉਧਰ ਨੂੰ ਨਿਕਲ ਗਏ।
ਤੁਰਿਆ ਫਿਰਦਾ ਕਰੂਗਾ ਹੀ ਨਾ।
ਆਹੋ।
ਆਪ ਹੀ ਜੋਬਨ ਨੂੰ ਵੀ ਹਾਂ ਕਰਤੀ, ਉਹਨੂੰ ਵੀ ਦੇਣੇ ਆ।
ਆਹੋ, ਓਦਾਂ ਨਾ ਮੈਨੂੰ ਵੀ ਹੋਇਆ ਵੀ ਐਵੇਂ ਹਾਂ ਕਰ ਬੈਠੇ ਵੀ ਆਪ ਸਗੋਂ ਚੁੱਕਣ ਦਿਆ ਵਾ ਤੇ ਹਨਾ।
ਚਲੋ ਕੋਈ ਨਹੀਂ, ਹੋ ਜਾਣਾ ਵਾ।
ਆ ਤੇ ਜਦੋਂ ਫਿਰ ਉਹਦੀ ਮਜਬੂਰੀ ਵੇਖੀ ਦੀ ਤੇ ਫਿਰ ਸੋਚੀਦਾ ਵੀ ਨਹੀਂ, ਥੋੜਾ ਹੈਲਪ ਕਰਨੀ ਚਾਹੀਦੀ ਆ ਨਾ।
ਨਹੀਂ ਚਾਹੀਦੀ ਆ ਕਰ
ਹਾਂ, ਮਜਬੂਰੀ ਉਹਦੀ ਵੀ ਬਥੇਰੀ ਆ ਵਿਚਾਰੇ ਦੀ।
ਬਥੇਰੀ ਵਿਚਾਰੇ ਦੀ ਆ, ਫੇਰ ਵੀ ਗੁਆਂਢ ਆ, ਪਿੰਡ ਦੇ ਆ, ਆਸ ਨਾਲ ਆਏ ਆ।
ਆਹੋ, ਪਿੰਡ ਦੇ, ਆਹੋ। ਹੁਣ ਹਾਂ, ਹੁਣ ਆਪਣੀਆਂ ਫਸਲਾਂ ਬੜੀਆਂ ਸੋਹਣੀਆਂ ਹੋਈਆਂ, ਅਜੇ ਉਹਨਾਂ ਨੇ ਅ, ਰੇਤਾ ਇਕੱਠੀ ਕਰਨੀ ਤੇ ਫੇਰ ਜਾ ਕੇ ਫਸਲ ਬੀਜਣੀ ਆ।
ਫੇਰ ਕਰਮਾਂ ਨੂੰ ਪਤਾ ਨਹੀਂ ਹੋਣੀ ਕਿ ਉੱਗਣੀ ਕਿ ਨਹੀਂ ਉੱਗਣੀ।
ਹਾਂ।
ਹਮ, ਚਲੋ ਕੋਈ ਨਹੀਂ, ਹੋ ਜਾਊਗਾ।
ਆਹ ਮੈਂ ਵੀ ਉਹ ਸੋਚਣ ਡਈ ਸੀ ਵੀ ਅਹ, ਚਲ ਆਪਣੀ ਦੀਦੀ ਵਾਹਵਾ ਹੀ ਸੌਖੀ ਸਾਡੀ, ਤੇ ਆਪਾਂ ਉਹਨਾਂ ਤੋਂ ਨਾ ਪਤਾ ਕਰ ਲਈਏ ਪੈਸਿਆਂ ਦਾ।
ਨਾ ਧੀਏ, ਗੁੱਸਾ ਨਾ ਮੇਰਾ ਕਰੀ, ਪੈਸੇ ਧੀਆਂ ਕੋ ਨਹੀਂ ਲਈਦੇ, ਧੀਆਂ ਨੂੰ ਦੇਈਦੇ ਆ।
ਹਾਂ। ਚਲ ਲੋਕੀ ਓਦਾਂ ਫੜਦੇ ਹੀ ਆ ਕੁੜੀਆਂ ਕੋ।
ਚਲੋ ਫੜਨ ਨੂੰ ਤਾਂ ਫੜ ਹੀ ਲੈਨੇ ਆ, ਪਰ ਜੇ ਵੇਲਾ ਕੁ ਵੇਲਾ ਹੋ ਗਿਆ ਤੇ ਸਹੁਰੇ ਆਖਣ ਹੁਣ ਅਸੀਂ ਕਿੰਨੇ ਫੜਨ ਡਏ ਆ, ਤੇ ਸਹੀਏ ਸਹੀਏ ਦੇਣੇ ਆ, ਫਸਲ ਦੇ ਸਰੋਂ ਦਿਆ ਕਰਨੇ ਆ।
ਹਾਂ, ਆਹੋ, ਦੇਣੇ ਤੇ ਆਹੋ, ਦੇਣੇ ਤੇ ਏਦਾਂ ਹੀ ਆ।
ਤੇ ਆਹੋ, ਤੇ ਜੇ ਨਾ ਛੇਤੀ ਦਿੱਤੇ ਗਏ ਤੇ ਉਹਦੇ ਸਹੁਰੇ ਗੱਲਾਂ ਹੀ ਨਾ ਕਰਨ।
ਹਾਂ, ਇਹ ਵੀ ਗੱਲ ਹੈਗੀ ਓਦਾਂ।
ਹੂੰ ਬੜੀ ਦੂਰ ਤੱਕ ਸੋਚਣਾ ਪੈਂਦਾ।
ਹਾਂ।
ਹੂੰ
ਆਹ ਇਹ ਤੇ ਗੱਲ ਨਹੀਂ ਸੀ ਮੈਂ ਸੋਚੀ, ਮੈਂ ਕਿਹਾ ਚੱਲ ਦੀਦੀ ਸੌਖੀ ਆ ਤੇ ਚੱਲ ਉਹ ਤੋਂ ਲੈ ਲੈਨੇ ਆ।
ਚਲੋ ਵੇਖ ਲਓ, ਕਰ ਲਓ ਸਲਾਹ ਦੋਵੇਂ ਜਣੇ।
ਹਾਂ।
ਮੈਂ ਹਾਂ ਗੱਲ ਆਖੀ ਉਸ ਤਰ੍ਹਾਂ।
ਨਹੀਂ, ਆਹੋ, ਤੁਹਾਡੀ ਇਹ ਵੀ ਗੱਲ ਸਿਆਣੀ ਆ।
ਹੂੰ
ਆ ਵੀ ਫਿਰ ਐਵੇਂ ਮਿਹਣੇ ਮਾਰਨ ਕੇ ਕੋਈ ਫਾਇਦਾ ਨਹੀਂ।
ਆਹੋ, ਆਖਣਾ ਜੇ ਪੈਲੀਆਂ ਖਰੀਦਣੀਆਂ ਹੈਗੀਆਂ ਤੇ ਪੈਸੇ ਕੋਲ ਹੁੰਦੇ ਤੇ ਖਰੀਦਦੇ।
ਆਹੋ।
ਚਲੋ ਵੇਖ ਲਓ।
ਚਲ ਆਹੋ, ਓਦਾਂ ਜਦੋਂ ਖਰੀਦੀ ਤਾਂ ਅਗਲੀ ਨੇ ਸਾਰਿਆਂ ਨੂੰ ਓਦਾਂ ਖੁਸ਼ੀ ਨਾਲ ਦੱਸਣਾ ਵਾ।
ਹੂੰ
ਏਦਾਂ ਕਿ ਉਹਨਾਂ ਨੇ ਕਹਿਣਾ ਵਾ ਵੀ ਇਹ ਤੋਂ ਪੈਸੇ ਲੈ ਕੇ ਖਰੀਦੀ ਆ, ਭਾਵੇਂ ਥੋੜੇ ਹੀ ਲੈਣੇ ਆ, ਹਨਾ।
ਭਾਵੇਂ ਅਸੀਂ ਥੋੜੇ ਹੀ ਲੈਣੇ ਆ,
ਹਾਂ, ਐਵੇਂ ਗੱਲ ਹੇਠ ਆ ਜਾਂਦਾ ਬੰਦਾ।
ਗੱਲ ਹੇਠਾਂ ਧੀ ਆ ਜੇ ਤੇ ਫਿਰ ਨਹੀਂ ਚੰਗੀ ਲੱਗੀ।
ਹਾਂ।
ਹੂੰ ਚਲੋ ਵੇਖ ਲਓ ਜਿਸ ਤਰ੍ਹਾਂ ਸੂਤਰ ਆਉਂਦਾ।
ਆਹੋ, ਉਹ ਤੇ ਕੀ ਪਤਾ ਪਤਾ ਹੋ ਹੀ ਗਿਆ ਹੁਣ। ਮੈਂ ਤਾਂ ਓਦਾਂ ਹੀ ਗੱਲ ਸੋਚਣ ਹੀ ਡਈ ਤੇ ਮੈਂ ਤੁਹਾਨੂੰ ਤੁਹਾਡੇ ਨਾਲ ਗੱਲ ਕਰ ਬੈਠੀ ਵੀ ਏਦਾਂ ਕਰ ਲੈ।
ਹੂੰ ਹੂੰ ਵੇਖ ਲਓ, ਕਰ ਲਓ ਸਲਾਹ, ਪਰ ਮੈਂ ਜਿਹੜੀ ਗੱਲ ਆਖੀ ਆ ਨਾ ਹੀ ਆਪਾਂ ਕੁੜੀ ਨੂੰ ਪੁੱਛੀਏ।
ਹਾਂ। ਆਹੋ, ਚਲੋ ਠੀਕ ਆ। ਹਾਂ।
ਹੂੰ ਤੇ ਗਾੜੀ ਤੁਸੀਂ ਦੋਵੇਂ ਜੀ ਸਲਾਹ ਕਰ ਲਿਓ।
ਨਹੀਂ, ਮੇਰੀ ਕਾਹਦੀ ਸਲਾਹ ਵਾ, ਮੈਂ ਤਾਂ ਤੁਹਾਡੇ ਨਾਲ ਹੀ ਕਰਨੀ ਸੀ।
ਹੂੰ ਹੂੰ ਆ ਜਾਓ ਫਿਰ ਘਰ ਨੂੰ, ਆ ਜਾ।
ਹਾਂ। ਹਾਂ, ਚੱਲ ਠੀਕ।
ਆ ਜਾਂਦਾ ਵਾ ਫਿਰ ਜੋਬਨ ਇੱਧਰ ਪੈਲੀਆਂ ਵੱਲ ਗਿਆ ਤੇ ਆ ਜਾਂਦਾ।
ਆਹੋ।
ਘੜੀ ਲੰਮੇ ਪੈ ਹੀ ਗਈ, ਪਤਾ ਨਹੀਂ ਕਿਹਦਾ ਹੀ ਹੁਣ ਫੋਨ ਹੀ ਉਹ। ਲੈ, ਇਹਦੇ ਹਰਜੀਤ ਦਾ ਫੋਨ ਆਉਣ ਡਿਆ।
ਹੈਲੋ, ਸਤਿ ਸ਼੍ਰੀ ਅਕਾਲ। ਠੀਕ ਠਾਕ ਰਜੀਤ? ਹੋਰ ਸੁਣਾ, ਸਿਹਤਾਂ ਠੀਕ ਠਾਕ ਆ? ਅੱਛਾ, ਅਸੀਂ ਵੀ ਠੀਕ ਠਾਕ ਵਾਂ। ਡੈਡੀ ਤੇਰਾ ਇੱਥੇ ਬਾਹਰ ਨੂੰ ਚਲ ਗਿਆ ਲੱਗਦਾ, ਮੈਂ ਤੇ ਇੱਥੇ ਲੰਮੀ ਪੈ ਗਈ ਸੀ। ਪਤਾ ਨਹੀਂ ਉਹ ਪੈਲੀ ਪੂਲੀ ਵੱਲ ਗਿਆ, ਕਿੱਧਰ ਨੂੰ ਗਿਆ, ਦੱਸ ਕੇ ਨਹੀਂ ਗਿਆ। ਹੋਰ ਕੁਲਜੀਤ ਠੀਕ ਠਾਕ ਆ? ਗੁਰਨਵਾਜ ਹੋਣੀ ਕੱਲ ਪਰਸੋਂ ਦੀ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਕਿਸੇ ਨੇ ਵੀ ਤੁਸੀਂ? ਆਹੋ, ਡੈਡੀ ਤੇਰਾ ਦੱਸਣ ਤੇ ਡਿਆ ਸੀ, ਆਂਦਾ ਸੀ ਬਿਜੀ ਆ ਉਹ ਤੇ ਕਹਿੰਦਾ, ਪਰ ਫੇਰ ਵੀ ਚੱਲ ਬੰਦਾ ਮਾੜਾ ਮੋਟਾ ਹੈਲੋ ਹੁਲੋ ਲੈ ਕੇ ਘਲਾ ਦੇ, ਇੰਨੇ ਨਾਲ ਹੀ ਬੜਾ ਫਰਕ ਪੈ ਜਾਂਦਾ। ਕੀ ਕੰਮ ਪੈ ਗਿਆ ਵਾ? ਚੱਲ ਮੇਰੇ ਨਾਲ ਹੀ ਗੱਲ ਕਰ ਲੈ, ਡੈਡੀ ਨੂੰ ਕੀ ਆਖਣਾ ਤੂੰ? ਅੱਛਾ, ਪੈਲੀ ਵੇਚ ਕੇ? ਪੁੱਤ, ਪੈਲੀਆਂ ਤੇ ਲੋਕੀ ਖਰੀਦਦੇ ਆ, ਵੇਚਦਾ ਕੌਣ ਹੁੰਦਾ ਵਾ? ਨਹੀਂ ਨਹੀਂ, ਹਾਂ, ਅੱਛਾ, ਸਾਨੂੰ ਵੀ ਇੱਥੇ ਲੈ ਜਾਣਾ ਵਾ? ਤੇ ਜੇ ਸਾਡਾ ਜੀਅ ਨਾ ਲੱਗਾ ਤੇ ਫੇਰ? ਚੱਲ ਕੋਈ ਨਹੀਂ, ਅਸੀਂ ਵੀ ਸਗੋਂ ਬਾਹਰ ਦੇ ਹੂਟੇ ਲਵਾਂਗੇ ਜਹਾਜ਼ਾਂ ਦੇ ਤੇ ਬਾਹਰ ਘੁੰਮਾ ਫਿਰਾਂਗੇ ਕਿ। ਆਹੋ, ਜਿੱਦਾਂ ਹੁਣ ਤੂੰ ਕਵੇਂਗਾ ਉਦਾਂ ਕਰਨੀ ਪੈਣੀ ਆ। ਜੇ ਮੇਰੇ ਪੁੱਤ ਘਰ ਘਲਾਉਂਦਾ ਰਿਹਾ ਵਾ ਅੱਗੇ, ਤੇ ਜੇ ਹੁਣ ਤੈਨੂੰ ਲੋੜ ਆ ਤੇ ਉਹ ਤੇ ਆਪਾਂ ਹੁਣ ਕਰਨਾ ਹੀ ਪੈਣਾ ਕੁਛ ਨਾ ਕੁਛ ਸਾਨੂੰ। ਆਉਂਦਾ ਤੇਰਾ ਡੈਡੀ ਤੇ ਕੋਈ ਨਹੀਂ, ਮੈਂ ਦੱਸਦੀ ਆ, ਕਰਦੀ ਆ ਗੱਲ, ਫਿਰ ਤੈਨੂੰ ਲਾਉਂਦਾ ਫੋਨ। ਹੈਂ, ਹੋਰ ਬਾਕੀ ਆਂਢ ਗੁਆਂਢ ਤੇਰੇ ਦੋਸਤ ਮਿੱਤਰ ਸਾਰੇ ਠੀਕ ਠਾਕ ਵਾ? ਅੱਛਾ ਅੱਛਾ, ਛੇਤੀ ਆ? ਕਿੰਨੇ ਚਿਰ ਤੱਕ? ਇੱਕ ਘੰਟੇ ਤੱਕ। ਚੱਲ ਕੋਈ ਨੀ, ਤੇਰਾ ਡੈਡੀ ਆਉਂਦਾ ਫਿਰ ਮੈਂ ਕਹਿੰਦੀ ਉਹਨੂੰ ਲਾਉਂਦਾ ਫੋਨ। ਹੈ, ਚੰਗਾ। ਮੁੰਡਾ ਆਂਦਾ ਪੈਲੀ ਵੇਚ ਕੇ ਪੈਸੇ ਦੇ ਦਿਓ, ਇਹ ਕਿੱਦਾਂ ਦੀ ਗੱਲ ਹੋਈ? ਫੇਰ ਆਂਦਾ ਤੁਹਾਨੂੰ ਅਸੀਂ ਬਾਹਰ ਲੈ ਜਾਣਾ ਵਾ। ਚੱਲ ਅੱਛਾ, ਫੇਰ ਡੈਡੀ ਜੋ ਕਰੂਗਾ ਦੱਸਦੀ ਆ ਆਉਂਦਾ ਤੇ।
ਮਾਤਾ ਕਿੱਧਰ ਫਿਰਨ ਡਈ ਆ?
ਮੈਂ ਤਾਂ ਤੈਨੂੰ ਵੇਖਣ ਆਈ ਸੀਗੀ, ਮੈਂ ਤਾਂ ਲੱਭਣ ਡਈ, ਮੈਂ ਆਖਿਆ ਪਤਾ ਨਹੀਂ ਕਿੱਥੇ ਗਿਆ ਵਾ।
ਉਹ ਉਹ ਮੈਂ ਤਾਂ ਇੱਧਰ ਗਿਆ ਸੀ, ਪੈਲੀਆਂ ਵੱਲ ਹਵੇਲੀ ਵੱਲ ਗਿਆ ਤੇ ਉੱਥੇ ਗੁਰਸਾਹਿਬ ਮਿਲ ਪਿਆ ਮੁੜ ਕੇ।
ਠੰਡ ਹੋ ਗਈ ਆ ਤੇ ਨਾਲੇ ਕੋਈ ਲੀੜਾ ਮੋਟਾ ਪਾਇਆ ਕਰ।
ਕੋਈ ਨੀ ਪਾ ਲੈਣਾ, ਠੰਡ ਤਾਂ ਵਾਕਈ ਹੁਣ ਹੋ ਗਈ ਹੈ, ਠੰਡ ਲੱਗਦੀ ਆ।
ਆਹੋ, ਹੂੰ, ਤੇ ਕੀ ਆਂਦਾ ਗਰਸਾਬ?
ਹੂੰ ਤੋ ਗੁਰ- ਕੁਛ ਵੀ ਨੀ, ਗੁਰਸਾਹਿਬ ਕਹਿੰਦਾ ਵਧਾਈ ਹੋਏ ਤੂੰ ਪੈਲੀਆਂ ਦੇ ਲੈਣ ਡਿਆ। ਮੈਂ ਕਿਹਾ ਮੈਂ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ, ਤੈਨੂੰ ਕਿੱਥੋਂ ਪਤਾ ਲੱਗ ਗਈ?
ਹੂੰ, ਅੱਛਾ
ਆਂਦਾ ਕਿ ਦਿਆਲੇ ਨੇ ਕਿਸੇ ਨਾਲ ਕੀਤੀ, ਉਹਨੇ ਗਾੜੀ ਮੈਨੂੰ ਦੱਸਤਾ ਹੈ।
ਅੱਛਾ, ਚਲੋ ਹੋਈ ਹੋਊਗੀ, ਉਹਨੂੰ ਵਿਚਾਰੇ ਨੂੰ ਲੋੜ ਵਾ, ਜਿਹਨੂੰ ਲੋੜ ਜਿਹਨੂੰ ਲੋੜ ਹੋਵੇ ਉਹਨੇ ਗੱਲ ਕਰਨੀ ਹੁੰਦੀ ਆ।
ਆਹ ਆਹੋ, ਤੇ ਮੈਂ ਕਿਹਾ ਜੀ ਲੈਣ ਡਿਆ ਲੈਣ ਡਿਆ ਕਿ। ਆਹੋ, ਫੇਰ ਮੈਂ ਕਿਹਾ ਜੋਬਨ ਆਇਆ ਸੀ।
ਹਾਂ ਹੂੰ
ਆਹੋ ਆਇਆ ਸੀ, ਕਹਿੰਦਾ ਮੈਂ ਪੈਸੇ ਮੰਗਦਾ ਸੀ ਮੇਥੇ, ਮੈਂ ਨਾ ਕਰਤੀ, ਮੇਥੇ ਸਰਦਾ ਨਹੀਂ। ਮੈਂ ਕਿਹਾ ਮੈਂ ਹਾਂ ਕਰਤੀ, ਜਦੋਂ ਮੈਂ ਕਹਿੰਦਾ ਮੈਂ ਹਾਂ ਕਰਤੀ, ਹੱਕਾ ਬੱਕਾ ਜਿਹਾ ਰਹਿ ਗਿਆ।
ਹੂੰ, ਹਾਂ,
ਅਸੀਂ ਪੈਲੀ ਵੀ ਲਈ ਜਾਂਦਾ, ਤੂੰ ਪੈਸੇ ਇੱਥੇ ਕਿੱਥੇ? ਮੈਂ ਕਿਹਾ ਇਹਦੇ ਮੰਗ ਤੰਗ ਹੀ ਆ।
ਇਸ ਤਰ੍ਹਾਂ ਹੀ ਆ, ਇਹਨਾਂ ਦੇ ਦਿਲ ਵਿੱਚ ਆ ਵੀ ਪਤਾ ਨਹੀਂ ਇਹਨਾਂ ਕੋਲ ਕਿੰਨੇ ਕੁ ਪੈਸੇ ਆ।
ਆਹ
ਤੇ ਜਰਾ ਡੰਗਰ ਨਾ ਘੁੱਟ ਕੇ ਬੰਨਿਆ ਕਰ। ਲੋ ਹੁਣ ਕਣਕਾਂ ਕੁਣਕਾਂ ਆਵੇ ਉੱਗਣ ਡਈਆਂ ਵਾ ਤੇ ਮੇਰੇ ਕੋਲ ਨਹੀਂ ਗੱਲਾਂ ਕਿਸੇ ਦੀਆਂ ਸੁਣੀਆਂ ਜਾਂਦੀਆਂ, ਘੁੱਟ ਕੇ ਬੰਨਿਆ ਕਰ ਮਈਆਂ।
ਉਹ ਪਤਾ ਨਹੀਂ ਬੱਦੀ ਦੇ ਘੁੱਟ ਕੇ ਸੀ, ਪਤਾ ਨਹੀਂ ਮੂੰਹ ਮਾਨਾ ਖੁੱਲ ਖੁੱਲ ਜਾਂਦੀ ਕਿਤੇ, ਹੈਗੀ ਚਵਲ ਜੀ ਹੈਗੀ ਏ।
ਹੈ ਹੀ ਖੁੱਲੀ ਰਹਿੰਦੀ ਆ ਕਿ ਜਦੋਂ ਵੇਖ ਲਓ ਤੇ ਫੇਰ ਪੁੱਤ ਮੇਰਾ ਮੈਂ ਨੀ ਉਹ ਕਿਸੇ ਦੀ ਗੱਲ ਸੁਣਨੀ।
ਉਹ ਨਹੀਂ ਨਹੀਂ, ਤੈਨੂੰ ਗੱਲ ਐਵੇਂ ਕਰ ਜੂ ਕੋਈ।
ਆਹੋ, ਤੇ ਘੁੱਟ ਕੇ ਡੰਗਰ ਬੰਨਿਆ ਕਰ ਤੇ ਉਹਨੂੰ ਪਤਾ ਕੀ ਕਰਿਆ ਕਰ, ਜਿਹੜਾ ਡੰਗਰ ਮੂੰਹ ਨਾ ਖੁੱਲੇ ਨਾ, ਆਂਦੇ ਕਿੱਲੇ ਨੂੰ ਗੋਹਾ ਲਾ ਦਈਏ ਨਾ ਤੇ ਫੇਰ ਨੀ ਡੰਗਰ ਖੁੱਲਦਾ।
ਹਾਂ ਹੂੰ।
ਆਹ ਨਹੀਂ ਪੁੱਤ, ਤੈਨੂੰ ਨਹੀਂ ਪਤਾ, ਤੂੰ ਤੇ ਨਿਆਣਾ ਵਾ, ਹੁਣ ਅਸੀਂ ਤੇ
ਅੱਛਾ, ਆ ਨਵਾਂ ਨਵਾਂ ਹੀ ਨੁਕਤਾ ਸੁੱਕ ਲਿਆ। ਉਹ ਉਹ ਜੋਤੀ ਦਾ ਆਇਆ ਮੁੜ ਕੇ ਹੋਈ ਗੱਲਬਾਤ ਜੋਤੀ ਨਾਲ ਫੋਨ ਪਾ ਤੇ ਕਿ ਨਹੀਂ?
ਬੁੱਢੇ। ਜੋਤੀ ਨੇ ਕੀਤੀ ਨਹੀਂ ਅਜੇ, ਉਹ ਤਰ੍ਹਾਂ ਆਂਦੀ ਸੀ ਮੈਂ ਪੈਸੇ ਇਕੱਠੇ ਕਰਕੇ ਤੇ ਤੈਨੂੰ ਕਰੂੰਗੀ ਫੋਨ।
ਆਹੋ, ਮੈਂ ਕਰਨਾ ਕੁਰਨਾ ਹੀ ਫੋਨ ਵਾਲਾ ਨੂੰ ਪੈਸੇ ਲਿਆ ਕੇ ਤੇ ਫੇਰ ਕੋਈ ਦਈਏ ਜੋਬਨ ਨੂੰ।
ਕੋਈ ਨਹੀਂ, ਆਪ ਕਰ ਲੈਨੇ ਆ, ਲੋੜ ਸਾਨੂੰ ਆ।
ਆਹੋ ਆਹੋ, ਉਹੀ ਨਾ, ਤੇ ਕਰਕੇ ਇਕੱਠੇ ਤੇ
ਆਹ ਉਹ ਤਰ੍ਹਾਂ ਆਂਦੀ ਸੀ ਵੀ ਮੈਂ ਕਮੇਟੀ ਤੁਹਾਨੂੰ ਦਊਂਗੀ।
ਉਹਨੇ ਦਿਆਲਾ ਵੀ ਖੜੇ ਪਿਆ ਨਾ ਹੁਣ, ਕਹਿੰਦਾ ਵੀ ਮੈਨੂੰ ਦੋ ਦਵਾ ਦਵ ਕਰੀਏ, ਹੱਥ 'ਚ ਕਰੀਏ, ਇਹਨੂੰ ਦੇ ਦੂ ਕੇ ਨਹੀਂ ਤੇ ਬੰਦੇ ਹੋਰ ਵੀ ਬੜੇ ਫਿਰਦੇ ਆ ਨਾ।
ਅੱਛਾ, ਉਹਨੂੰ ਵਿਚਾਰੇ ਨੂੰ ਲੋੜ ਹੋਣੀ। ਹੂੰ ਹੂੰ ਥੋੜੇ ਬਹੁਤੇ ਦੇ ਦੇਣੇ ਸੀ।
ਉਹੀ ਨਾ, ਉਹ ਦੇਤੇ ਥੋੜੇ ਬਹੁਤੇ ਦੇ ਦੇ ਤਾਂ ਹੀ ਮੈਂ ਕਿਹਾ ਕਿਹਾ।
ਆਹ ਫਿਰ ਵੱਜ ਗਿਆ ਕਿ ਫੇਰ ਉਹਨੇ ਹੁਣ ਕਿਹਨੂੰ ਦੇਣੇ ਆ।
ਆਹੋ, ਮੈਂ ਕਿਹਾ ਪਤਾ ਲੱਗਦਾ ਅੱਜ ਕੱਲ੍ਹ ਬੰਦੇ ਮੁੱਕਰੇ ਦਾ ਤੇ ਪਤਾ ਲੱਗਦਾ ਝਾੜੂ ਛਲੇ ਲੋਕੀ ਮੁੱਕਰ ਜਾਂਦੇ ਜਦੋਂ ਕਿਸੇ ਨੇ ਵੱਧ ਕਹਿ ਤੇ।
ਨਹੀਂ ਨਹੀਂ, ਕੋਈ ਨਹੀਂ ਨਹੀਂ ਮੁੱਕਰ ਨਹੀਂ ਮੁੱਕਰਦਾ, ਪਰ ਆਪਾਂ ਦਿਹਾੜੀ ਡੰਗ ਚ ਦੇ ਦਿੰਨੇ ਆ।
ਜਦੋਂ ਲੋ- ਜਦੋਂ ਦਾ ਲੋਕਾਂ ਨੂੰ ਪਤਾ, ਆਹ ਜਦੋਂ ਦਾ ਲੋਕਾਂ ਨੂੰ ਪਤਾ ਲੱਗਾ, ਲੋਕੀ ਦੰਦੀਆਂ ਵੱਢੀ ਜਾਂਦੇ ਆ ਵੀ ਲੈ ਘਰ ਨਹੀਂ ਉਹ ਬਣਾਉਂਦਾ, ਪੈਲੀ ਪਤਾ ਨਹੀਂ ਕਿੱਥੋਂ ਲਈ ਜਾਂਦੀ। ਮੈਂ ਕਿਹਾ ਹੁਣ ਸਾਨੂੰ ਸ਼ੌਂਕ ਆ ਪੈਲੀ ਬਣਾਉਂਦਾ, ਸਾਨੂੰ ਘਰ ਦਾ ਨਹੀਂ ਸ਼ੌਂਕ ਹੈਗਾ।
ਆਹ ਨਹੀਂ ਤੇ ਘਰ ਸਾਡਾ ਮਾੜਾ ਵਾ, ਸੋਹਣਾ ਘਰ ਵਾ ਸਾਡਾ ਬਣਿਆ।
ਹਾਂ
ਉਹੀ ਲੋਕਾਂ ਨੂੰ ਆਦਤ ਹੁੰਦੀ ਆ ਗੱਲਾਂ ਕਰਨ ਦੀ।
ਆਹ
ਕੋਈ ਨਹੀਂ, ਬਣ ਗਏ ਉਸ ਤਰ੍ਹਾਂ ਪੈਸੇ ਕੁਛ ਬਣੇ ਆ।
ਨਹੀਂ, ਬਣ ਗਏ ਬਣ ਗਏ ਪੈਸੇ। ਆਹੋ
ਆਹ ਤੇ ਚੱਲ ਆ ਜੋਤੀ ਕੋ ਫੜਦੇ ਆ ਤਾਂ ਸਾਡੇ ਪੂਰੇ ਹੋ ਜਾਣੇ।
ਆਹ ਜੋਤੀ ਵਾਲੇ ਹੋ ਹੋ ਜਾਣੇ ਆ।
ਆਹ ਚੱਲ ਕੋਈ ਗੱਲ ਨਹੀਂ।
ਆਹ ਕੋਈ ਜ਼ਿਆਦਾ ਦੋਸਤਾ ਕਰਤੀ ਮਤ ਮੇਰੇ ਨਾ। ਹੂੰ।
ਹਮ ਚਲੋ ਭੈਣ ਭਰਾ ਕਰ ਹੀ ਦਿੰਦੇ ਆ, ਆਪ ਚੰਗੇ ਹੋਣਾ ਚਾਹੀਦਾ।
ਆਹੋ,
ਹਾਂ ਕੋਈ ਨਹੀਂ।
ਮੈਂ ਗੋਪੀ ਨਾਲ ਵੀ ਗੱਲ ਕੀਤੀ ਨਾ, ਉਹਦੇ ਕੋਲ ਸੋਨਾ ਲੈ ਕੇ ਤੇ ਮੈਂ ਸੋਨੇ ਤੇ ਵੀ ਚੁੱਕ ਲਿਆ ਪੈਸੇ, ਮੈਂ ਤੈਨੂੰ ਦੱਸਿਆ ਨਹੀਂ ਸੱਚ।
ਹੂੰ ਚੱਲ ਕੋਈ ਨਹੀਂ, ਪੈਲੀ ਜਿਹੜੀ ਇਹ ਵੀ ਸੋਨਾ ਹੀ ਆ, ਛੁੱਟ ਜੂ ਛੁੱਟ ਜਾਵੇ ਕੋਈ ਨੀ।
ਆਹੋ, ਕੋਈ ਗੱਲ ਉਹਨੇ ਵੀ ਨਾ ਨਹੀਂ ਕੀਤੀ, ਉਹਨੇ ਦੇਤਾ ਮੈਨੂੰ, ਕਹਿੰਦੇ ਚੱਲ ਲੈ ਆ।
ਹਾਂ ਚਲੋ ਕੋਈ ਨਹੀਂ, ਮਾੜੀ ਗੱਲ ਨਹੀਂ ਉਹਨੇ ਕੀਤੀ, ਸੋਹਣੀ ਗੱਲ ਕੀਤੀ ਆ।
ਹਾਂ
ਆਹ ਹਾਂ ਚੰਗਾ।
ਚੱਲ ਆ ਜਾ ਘਰ ਨੂੰ ਫਿਰ ਤੂੰ। ਹਾਂ ਹਾਂ।
ਹੈਰਾਨਗੀ ਵਾਲੀ ਗੱਲ ਹੀ ਉਹ ਜੋਧੇ ਦੀ ਮੈਨੂੰ ਸਮਝ ਨਹੀਂ ਲੱਗਣ ਡਈ। ਉਧਰੋਂ ਆਖੀ ਜਾਂਦਾ ਵਾ ਵੀ ਮੈਂ ਪੈਸੇ ਪੈਲੀ ਦੇ ਫੜ ਦੜ ਕੇ ਦੇਣ ਡਿਆ, ਉਧਰੋਂ ਜੁਬਨ ਨੂੰ ਵੀ ਹਾਂ ਕਰ ਬੈਠਾ। ਆ ਜਾ।
ਮੈਂ ਆਖਾਂ ਤੁਸੀਂ ਅ, ਘਰ ਨੂੰ ਆਉਣਾ, ਅੰਦਰ ਨੂੰ ਤੁਸੀਂ ਇੱਥੇ ਬਹਿ ਗਏ।
ਤੇ ਅਜੇ ਹੁਣੇ ਹੀ, ਅਜੇ ਤੇ ਦਿਨ ਵਾ ਤੇ ਅਜੇ ਹੁਣੇ ਹੀ ਅੰਦਰ ਵੜ ਜਾਣਾ ਵਾ, ਮੁੜ ਕੇ ਸੌਣਾ ਹੀ ਆ ਅੰਦਰ।
ਉਹ ਤਾਂ ਸੌਣਾ ਹੀ ਆ ਓਦਾਂ ਹੀ, ਮੈਂ ਕਿਹਾ ਚੱਲ ਖਰੇ ਅੰਦਰ ਨੂੰ ਆਓਗੇ।
ਨਾ ਅਜੇ ਦਿਨ ਵਾ ਵੇ ਸੂਰਜ ਚਮਕਣ ਡਿਆ।
ਕਿੱਥੋਂ ਆਏ ਤੁਸੀਂ?
ਮੈਂ ਤੇ ਉਧਰ ਗਿਆ ਸੀ ਪੈਲੀਆਂ ਵੱਲ ਤੇ ਮੈਂ ਉੱਥੇ ਜੋਧਾ ਟੱਕਰ ਗਿਆ।
ਹੂੰ। ਅੱਛਾ।
ਤੇ ਹੋਰ ਚਲੋ ਪੈਲੀਆਂ ਪੂਲੀਆਂ ਦੀਆਂ ਗੱਲਾਂ ਬਾਤਾਂ ਕੀਤੀਆਂ ਤੇ ਮੁੜ ਕੇ ਮੈਂ ਕਿਹਾ ਤੇਰੇ ਵੱਲ ਵਧਾਈ ਬਣੀ ਆਂਦਾ ਕਾਹਦੀ?
ਅੱਛਾ।
ਮੈਂ ਕਿਹਾ ਤੂੰ ਦਿਆਲੇ ਵਾਲੀ ਪੈਲੀ ਲੈਣ ਡਿਆ।
ਆਹੋ।
ਤੇ ਆਂਦਾ ਮੈਂ ਤਾਂ ਕਿਸੇ ਕੋਈ ਗੱਲ ਹੀ ਕੀਤੀ।
ਤੇ ਮੈਂ ਕਿਹਾ ਦਿਆਲੇ ਨੇ ਕਿਸੇ ਕੋ ਕੀਤੀ ਹੋਊਗੀ ਤੇ ਉਹਨੇ ਗਾੜੀ ਮੈਨੂੰ ਦੱਸਿਆ।
ਹੂੰ।
ਤੇ ਆਂਦਾ ਆਹੋ। ਤੇ ਮੈਂ ਕਿਹਾ ਮੁੜ ਮੈਂ ਆਖਿਆ, ਮੈਂ ਕਿਹਾ ਵੀ ਇਹ ਪੈਲੀਆਂ ਕਿਹੜੀਆਂ ਲੈਣੀਆਂ ਸੁੱਖ
ਨਹੀਂ, ਅਸੀਂ ਕਿਸੇ ਕੋਲ ਗੱਲ ਨਹੀਂ ਕੀਤੀ। ਅਜੇ ਤਾਂ ਮੈਂ ਗਈ ਹਾਂ ਤੇ ਮੈਨੂੰ ਉਸੇ ਵੇਲੇ ਚਾਚੀ ਨੇ ਦੱਸਤੀ ਸਾਰੀ ਗੱਲ।
ਉਹੋ ਹੀ ਉਹ ਤੇ ਹੁਣ ਉਹਨੂੰ ਇਹ ਥੋੜਾ ਪਤਾ ਵੀ ਚਾਚੀ ਦਿਸ ਗਈ ਆ।
ਆਹੋ, ਇਹ ਚਲ ਗਿਆ ਸੀ ਨਾ, ਚਾਚੀ ਨੇ ਬਾਅਦ ਚ ਗੱਲ ਕੀਤੀ ਆ।
ਹੁਣ ਇਹਨੂੰ ਜੋਧੇ ਨੂੰ ਥੋੜਾ ਪਤਾ ਵੀ ਚਾਚੀ ਨੇ ਤੈਨੂੰ ਦੱਸਿਆ ਵਾ।
ਆਹੋ ਆਹੋ ਹਾਂ।
ਤੇ ਮੈਂ ਹੈਰਾਨਗੀ ਵਾਲੀ ਗੱਲ ਆ। ਤੇ ਮੈਂ ਕਿਹਾ ਵੀ ਆਂਦਾ ਪੈਸੇ ਤੇ ਮੈਂ ਗਵਾਂਢੀ ਕੋ ਫੜ ਲਏ ਕਰੀ, ਉਹ ਕੋ ਫੜੇ ਫੜ ਕੇ ਮੈਂ ਇਦਾਂ ਲੈਣ ਡਿਆ।
ਹੂੰ।
ਤੇ ਜੋਤੀ ਵਾਲੇ ਕਮੇਟੀਆਂ ਪਈਆਂ ਸੀ ਉਹ।
ਹੂੰ।
ਤੇ ਮੁੜ ਕੇ ਜੋ ਜੋਬਨ ਦੀ ਗੱਲ ਕਰਤੀ ਆ, ਬੇਟ ਵਾਲਾ ਜੋਬਨ ਆਇਆ, ਮੈਂ ਆਇਆ ਸੀ।
ਹੂੰ।
ਤੇ ਆਂਦਾ ਮੇਰੇ ਵੱਲ ਵੀ ਆਇਆ। ਤੇ ਮੈਂ ਕਿਹਾ ਫਿਰ ਕੀ ਤੂੰ ਕੀ ਆਖਿਆ? ਆਂਦਾ ਮੈਂ ਹਾਂ ਕਰਤੀ, ਹਾਂ ਕਰਤੀ।
ਹੈਂ?
ਮੈਂ ਇਸ ਗੱਲ ਦੀ ਹੈਰਾਨਗੀ ਮੈਨੂੰ ਵੀ ਇੱਕ ਬੰਦੇ ਆਖੀ ਜਾਂਦਾ ਵੀ ਮੈਂ ਪੈਲੀ ਜਿਹੜੀ ਆ ਪੈਸੇ ਫੜ ਦੜ ਕੇ ਇਦਾਂ ਕਰਨ ਡਿਆ ਵਾਂ ਪੈਲੀ ਲੈਣ ਵਾਸਤੇ, ਤੇ ਇੱਕ ਬੰਨੇ ਜੋਬਨ ਨੂੰ ਵੀ ਹਾਂ ਕਰ ਬੈਠਾ।
ਪੰਜਾਹ ਹਜ਼ਾਰ ਰੁਪਏ ਦੀ ਹਾਂ ਕਰਤੀ ਉਹਨੇ।
ਆਹੋ।
ਬੱਲੇ ਬੱਲੇ, ਮੈਨੂੰ ਤਾਂ ਲੱਗਦਾ ਇਹਨਾਂ ਨੇ ਖੂਹ ਪੁੱਟਿਆ ਵਾ, ਵਿੱਚ ਪੈਸੇ ਨੱਪੇ ਜਿੱਦਾਂ।
ਹੈ ਦੰਦਰ ਭਾਵੇਂ ਸਾਡੇ ਗਵਾਂਢੀ ਆ ਨਾ, ਦਿਲ ਦਾ ਭੇਦ ਕੋਈ ਵੀ ਨਹੀਂ ਦਿੰਦਾ ਆਪਣਾ, ਹਨਾ, ਭੇਦ ਨਹੀਂ ਕੋਈ ਦਿੰਦਾ।
ਹੂੰ। ਨਹੀਂ ਦਿੰਦਾ ਕਿ ਕੋਈ ਨਹੀਂ ਭੇਜ ਦਿੰਦਾ ਓਦਾਂ।
ਅਸੀਂ ਆ ਜਿਹੜੇ ਆਪਣੇ ਸਾਰੀ ਦਿਲ ਦੀਆਂ ਗੱਲਾਂ ਇਦਾਂ ਦੱਸ ਦਿੰਦੇ।
ਪਰ ਉਹਨਾਂ ਦੀ ਕਮਾਈ ਕਾਹਦੀ ਐ ਏਡੀ ਉਹਦਾ ਜਿਹੜਾ ਇੰਨਾ ਕੋ ਖਰੀਦੀ ਜਾਂਦੇ, ਮੈਨੂੰ ਇਹ ਨੀ ਸਮਝ ਲੱਗਦੀ ਵੀ ਸਾਡਾ ਮੁੰਡਾ
ਉਹ ਪਰ ਚਲੋ ਹੈ ਵੀ ਆ ਕਮਾਈ ਸਾਡੀ ਵੀ ਆ ਹੈਗੀ ਆ, ਉਹਨਾਂ ਦੀ ਵੀ ਹੈਗੀ ਆ ਕਮਾਈ। ਚਲੋ ਫਸਲ ਦੇ ਵੱਟਦੇ ਆ, ਦੁੱਧ ਦਾ ਵੀ ਵੱਟਣ ਡੇ ਆ, ਪਰ ਇੰਨਾ ਫਿਰ ਵੀ ਉਹਨਾਂ ਖਰਚਾ ਵੀ ਆ,
ਸਾਡਾ ਮੁੰਡਾ ਬਾਹਰ ਗਿਆ ਵਾ, ਉੱਥੋਂ ਪੈਸੇ ਘਲਾਉਂਦਾ ਵਾ। ਸਾਡੇ ਕੋਲ ਤਾਂ ਜੋੜ ਜਮਾ ਹੁੰਦੇ ਹੀ ਨਹੀਂ ਕਿ ਸਾਡੇ ਕੋਲ ਏਦਾਂ ਪੈਲੀਆਂ ਖਰੀਦੀਆਂ ਨੀ ਜਾਂਦੀਆਂ। ਪੈਲੀ ਗਾੜੀ ਕੋਈ ਖੇਡ ਵਾ ਵੀ ਸੌ ਦੀ ਹਜ਼ਾਰ ਦੀ ਆ ਜਾਣੀ ਜਾਂ ਲੱਖ ਦੀ ਦੋ ਲੱਖ ਦੀ ਆ ਜਾਣੀ, ਲੱਖਾਂ 'ਚ ਇਹ ਕਿੱਦਾਂ ਦਾ ਕਿੱਲਾ ਤੇ ਕੀ ਪਤਾ ਕਿੰਨੇ ਕਿੱਲੇ ਲੈਣ ਡਿਆ ਵਾ।
ਲੱਖਾਂ 'ਚ ਆਉਂਦੀ, ਲੱਖਾਂ 'ਚ ਚੌਵੀ ਲੱਖ ਪੰਜੀ ਲੱਖ ਨੂੰ ਕਿੱਲਾ। ਹੂੰ
ਦੇਈ ਵੀ ਭਾਵੇਂ ਵਿਆਜੀ ਦੇਣ ਡਿਆ ਹੋਵੇ ਉਹਨੂੰ ਜੋਬਨ ਨੂੰ।
ਕਿਹਨੂੰ
ਜੋਬਨ ਰਾਤੀ ਗੱਲ ਨਹੀਂ ਕਰਦਾ ਵੀ ਮੈਨੂੰ ਭਾਵੇਂ ਵਿਆਜੀ ਕਿਤੇ ਪੁੱਛ ਦੋ ਤੇ ਭਾਵੇਂ ਵਿਆਜ ਵਿਆਜ ਖਾਂਦਾ ਹੋਵੇ, ਵਿਆਜੀ ਦਿੱਤੇ ਹੋਣੇ ਆ, ਓਦਾਂ ਕਿੱਥੋਂ ਜੋਦਾ ਪੈਸੇ ਦੇਣ ਵਾਲਾ।
ਵਾਕਿਆ ਹੀ ਭਾਵੇਂ ਇਹ ਵੀ ਗੱਲ ਹੋ ਸਕਦੀ ਆ।
ਹੋਰ ਉਹਨੇ ਤੁਹਾਨੂੰ ਸਾਰੀਆਂ ਗੱਲਾਂ ਦੱਸ ਦੇਣੀਆਂ ਸੀ ਕਿਤੇ।
ਉਹ ਪੰਜਾਹ ਹਜ਼ਾਰ ਰੁਪਈਆ ਮੈਂ ਕਿਹਾ ਕਿਹੜਾ ਇਦਾਂ ਫੜਾ ਦੂ।
ਆਂਦਾ ਨਾ ਮੈਂ ਤੇ ਚੁੱਕ ਚੱਕ ਕੇ।
ਮੋਤਰਾ ਇੱਕ ਗੱਲ ਹੈਗੀ, ਉਹ ਮੈਂ ਨੀ ਉਹਨੂੰ ਆਖਿਆ ਵੀ ਜੋਬਨ ਨੇ ਇੱਕ ਵਾਰ ਮੇਰੇ ਕੋਲ ਖੜੇ ਤੇ ਮੇਰੇ ਇਦਾਂ ਕਰਕੇ ਕੌਡੀਆਂ ਖੋਟੇ ਕਰਕੇ ਮੈਨੂੰ ਮੋੜੇ ਸੀ, ਮੈਂ ਨਹੀਂ ਦੱਸਿਆ ਉਹਨੂੰ।
ਆਹੋ, ਉਹ ਨਹੀਂ ਬਾਬਾ,
ਤੇ ਮੈਂ ਕਿਹਾ ਚਲੋ ਜੇ ਕਿਸੇ ਦਾ ਸਰਦਾ ਜਿੱਦਾਂ ਸਰਦਾ ਸਾਰੇ ਕੋਈ।
ਇਹ ਚੁੱਕਣ ਤੇ ਜਦੋਂ ਆ ਜਾਂਦਾ ਨਾ ਜਿਹੜਾ ਜਿਹੜਾ ਬੰਦਾ ਪੈਸੇ, ਉਹਨੂੰ ਪਤਾ ਮੈਂ ਉੱਥੋਂ ਵੀ ਚੁੱਕ ਲੈਣੇ, ਉੱਥੋਂ ਵੀ ਚੁੱਕ ਲੈਣੇ ਆ।
ਹਾਂ
ਚੁੱਕਣੇ ਜਿਹੜੇ ਉਹ ਉਧਾਰ ਸੁਧਾਰ ਚੁੱਕਣੇ ਆ, ਉਧਰੋਂ ਵਿਆਜ ਲਈ ਜਾਂਦਾ।
ਹਾਂ
ਇਹਨੇ ਵਿਆਜੀ ਦਿੱਤੇ ਹੋਣਗੇ, ਜਾਓ ਵੇਖ ਲਿਓ ਪੱਕਾ। ਚੱਲ ਖਸਮਾਂ ਨੂੰ ਖਾਣ, ਉਹਨਾਂ ਦੀਆਂ ਗੱਲਾਂ ਛੱਡੋ, ਤੁਸੀਂ ਮੇਰੀ ਸੁਣੋ।
ਇਹਨੇ ਦਿੱਤੇ। ਹਾਂ
ਆ ਤੁਹਾਡੇ ਲਾਡਲੇ ਦਾ ਵੀ ਫੋਨ ਆਇਆ ਹਰਜੀਤ ਦਾ,
ਕੀ ਕਹਿੰਦਾ?
ਉਹ ਤੇ ਬੜਾ ਕੁਝ ਕਹਿ ਗਿਆ ਵਾ।
ਹੂੰ
ਆਂਦਾ ਵਾ ਇਹ ਪੈਲੀ ਵੇਚ ਕੇ ਤੇ ਮੈਨੂੰ ਪੈਸੇ ਦਿਓ, ਮੈਂ ਇੱਥੇ ਬਿਜ਼ਨਸ ਸ਼ੁਰੂ ਕੀਤਾ।
ਪੈਲੀ ਵੇਚ ਕੇ ਪੈਸੇ ਦੋ।
ਆਹੋ, ਮੈਂ ਕਿਹਾ ਪੁੱਤ ਪੈਲੀ ਕੌਣ ਵੇਚਦਾ ਵਾ, ਪੈਲੀ ਤੇ ਲੋਕੀ ਖਰੀਦਦੇ ਆ।
ਉਹਨੂੰ ਕਹੇ ਵੀ ਸਾਡੇ ਗੁਆਂਢੀ ਨੇ ਪੈਲੀਆਂ ਖਰੀਦਣ ਡੇ ਆ ਤੇ ਤੂੰ ਸਾਡੀਆਂ ਮਕਾਉਣ ਡਿਆ ਵਾ, ਇਹ ਤੇਰੀ ਜਾਇਦਾਦ ਵਾ ਪੁੱਤ।
ਆਂਦਾ ਤੁਹਾਨੂੰ ਵੀ ਲੈ ਜਾਣਾ ਉੱਥੇ ਜਹਾਜ਼ ਤੇ ਚੜਾ ਕੇ ਬਾਹਰ। ਮੈਂ ਕਿਹਾ ਚੱਲ ਮੈਨੂੰ ਤਾਂ ਚਾਅ ਹੀ ਚੜ ਗਿਆ। ਮੈਂ ਕਿਹਾ ਚੰਗਾ ਸਗੋਂ ਜਹਾਜ਼ ਦੇ ਹੂਟੇ ਲਵਾਂਗੇ ਤੇ ਨਾਲ ਤੁਹਾਡੇ ਕੋਲ ਘੁੰਮਾ ਫਿਰਾਂਗੇ।
ਅੱਛਾ ਅੱਛਾ, ਇੱਥੋਂ ਜਾਇਦਾਦਾਂ ਵੇਚ ਕੇ ਤੇ ਉੱਥੇ ਚੱਲ ਜਾਈਏ।
ਕਹਿੰਦਾ ਡੈਡੀ ਕਿੱਥੇ ਆ, ਡੈਡੀ ਕਿੱਥੇ, ਮੈਂ ਗੱਲ ਕਰਨੀ। ਮੈਂ ਕਿਹਾ ਮੇਰੇ ਨਾਲ ਕਰ ਲਾ, ਤੇ ਤਾਂ ਕਰਕੇ ਮੇਰੇ ਨਾਲ ਹਾਂ ਗੱਲ ਕੀਤੀ।
ਹਾਂ ਦੰਦਰ ਜੰਮਣ ਭੌਵਾਂ ਦੇ ਛੱਡਣੀ ਨਹੀਂ ਚਾਹੀਦੀ ਆਪਣੀ ਪੈਲੀ ਜਿਹੜੀ ਆ, ਖਸਮ ਨੂੰ ਉਡੀਕਦੀ ਆ ਆਪਣੇ ਨੂੰ, ਵਾਜਾਂ ਮਾਰਦੀ ਖਸਮ ਨੂੰ ਵੀ ਮੇਰੇ ਕੋਲ ਕੋਈ ਆਵੇ।
ਉਹ ਤਾਂ ਹੈ ਹੀ ਆ। ਹੂੰ ਉਹ ਤਾਂ ਹੈ ਹੀ ਆ।
ਤੇ ਇਹ ਆ ਵੀ ਮੈਂ ਤੇ ਆਪਣੇ ਜੀਂਦਿਆਂ ਜੀ ਆਪਣੀ ਪੈਲੀ ਨਹੀਂ ਉਹ ਵੇਚਣੀ। ਹਾਂ, ਇਹ ਆ ਵੀ ਜਿਹੜੇ ਝੋਨੇ ਦੇ ਪੈਸੇ ਵੱਟੇ ਆ ਥੋੜੇ ਬਹੁਤੇ, ਚਾਰ ਪੰਜ ਲੱਖ ਰੁਪਈਆ ਲੈਣਾ ਉਹਨੇ, ਮੈਂ ਉਹ ਦੇ ਦੂੰਗਾ।
ਆ ਮੈਂ ਨੀ ਉਹਨੂੰ ਕੁਛ ਵੀ ਆਖਿਆ, ਮੈਂ ਤਾਂ ਆਖਿਆ ਤੇਰਾ ਡੈਡੀ ਆਉਂਦਾ ਵਾ ਤੇ ਆਪੇ ਤੇਰੇ ਨਾਲ ਗੱਲ ਕਰ ਲੈਂਦਾ ਵਾ।
ਹੂੰ ਇੰਨੇ ਹੁਣ ਪੈਸੇ ਆਪਾਂ ਕਿੱਥੋਂ ਕੱਢਣੇ ਬਈ?
ਮੈਂ ਨੀ ਬਹੁਤੀਆਂ ਗੱਲਾਂ ਕੀਤੀਆਂ, ਮੈਂ ਉਹਦੀਆਂ ਜੋ ਸੁਣਿਆ ਉਹ ਤੁਹਾਨੂੰ ਮੈਂ ਦੱਸੀ ਜਾਨੀ ਆ।
ਉਹਨੂੰ ਇਹ ਗੱਲ ਕਹਿਣੀ ਸੀ ਨਾ, ਚਾਦਰ ਵੇਖ ਕੇ ਪੈਰ ਪਸਾਰ ਰਹੀਦੇ ਆ ਪੁੱਤ, ਜਿੰਨਾ ਕੁ ਤੇਰੇ ਕੋਲ ਬਜਟ ਹੈਗਾ ਬਸ ਓਨਾ ਕੁ ਕੰਮ ਕਰ ਲਾ, ਤੇ ਨਹੀਂ ਤੇ ਫੇਰ ਕਮਾ ਲਈ, ਫੇਰ ਕਰ ਲਈ ਹੋਰ ਗੜੀ।
ਤੇ ਫੇਰ ਅਗਲਾ ਆਖੂਗਾ ਵੀ ਮੈਂ ਵੀ ਤੁਹਾਨੂੰ ਘਲਾਉਂਦਾ ਰਿਹਾ ਸੀ ਪੈਸੇ ਤੇ ਹੁਣ ਤੁਸੀਂ ਮੈਂ ਮੰਗਿਆ ਤੇ ਮੈਨੂੰ ਦਿੰਦਾ ਨੀ।
ਤੇ ਹੁਣ ਸਾਡੇ ਹੱਡਾਂ ਚੋਂ ਕੱਢਣੇ ਆ, ਕਲ ਹੁੰਦਾ ਰਿਹਾ ਨਹੀਂ ਕੋਠੇ ਹੀ ਬਣਾ ਲਏ ਆ ਸੋਹਣੇ, ਵੇਖ ਘਰ ਮਕਾਨ ਬਣਾਤੇ, ਉਹਦੇ ਵਾਸਤੇ ਬਣੇ, ਸਾਡੇ ਵਾਸਤੇ ਬਣੇ ਆ।
ਮੈਂ ਤਾਂ ਆਖਿਆ, ਮੈਂ ਕਦੋਂ ਤੱਕ ਆਂਦਾ, ਇੱਕ ਘੰਟੇ ਤੱਕ ਡੈਡੀ ਨੂੰ ਆਖੀ ਮੈਨੂੰ ਫੋਨ ਲਾਵੇ।
ਚੱਲ ਕੋਈ ਨਹੀਂ, ਲਾ ਲਾਂਗਾ, ਪਰ ਇਹ ਆ ਵੀ ਮੈਂ ਪੈਲੀ ਨਹੀਂ ਕੀ ਵੇਚਣੀ, ਮੈਂ ਸਿੱਧੀ ਗੱਲ ਹੀ ਉਹ ਮੈਂ ਤੇ ਮੇਰੇ ਕੋਲ ਜਿਹੜੇ ਹੈਗੇ ਆ ਝੋਨੇ ਝਾਨੇ ਦੇ ਵੱਟੇ, ਮੈਂ ਤੇ ਉਹ ਦੇਣੇ ਆ।
ਉਹ ਹੁਣ ਤੁਸੀਂ ਗੱਲ ਕਰ ਲਿਓ ਆਪੇ ਕੀ ਆਂਦਾ ਵਾ, ਹੁਣ ਮੈਨੂੰ ਹੁਣ ਕੀ ਪਤਾ ਇੰਨੀਆਂ ਗੱਲਾਂ ਦਾ।
ਆਹ ਚਲੋ ਏਦਾਂ ਕਰਨੀ।
ਮੈਂ ਤੇ ਉਹ ਗੱਲ ਕਹੀ ਉਹਨੂੰ, ਮੈਂ ਕਿਹਾ ਪੈਲੀ ਕੌਣ ਵੇਚਦਾ ਹੁੰਦਾ, ਲੋਕੀ ਖਰੀਦਦੇ ਆ, ਵੇਚਦੇ ਥੋੜੀ ਆ।
ਪੈਲੀ ਜੱਟ ਦੀ ਮਾਂ ਵਾ,
ਆਹੋ ਉਹ ਤਾਂ ਹੈ ਹੀ ਆ,
ਤਈ ਪੈਲੀ ਵੇਚ ਲਈ, ਤਈ ਮਾਂ ਵੇਚ ਲਈ, ਇੱਕ ਗੱਲ ਆ।
ਪਰ ਕੀ ਪਤਾ ਹੁਣ ਮੈਨੂੰ ਕੀ ਮੁੰਡੇ ਦੇ ਢਿੱਡ 'ਚ ਵਾ।
ਹਾਂ, ਉਹ ਯਾਰ ਬਾਹਰ ਦੀ ਜਿਹੜੇ ਬਾਹਰ ਚੱਲ ਜਾਂਦਾ ਉਹਦਾ ਰਦਮ ਸਭ ਕੁਝ ਇੱਥੇ ਹੀ ਆ, ਲਿਲ ਲੱਗੀ ਆ, ਬਾਹਰ ਦੀ ਲਿਲ ਲੱਗੀ। ਇੱਥੋਂ ਸਾਰੀ ਜਾਇਦਾਦ ਵੇਚ ਕੇ ਉੱਥੇ ਲੈ ਜਾਓ ਤੇ ਮੁੜ ਕੇ ਉੱਥੇ ਕੋਈ ਗੱਲ ਨਾ ਬਣੇ ਨਾ ਉਹਨੇ ਮੁੜ ਕੇ ਪਿੰਡ ਨੂੰ ਇੱਧਰ ਆਉਣਾ ਤੇ ਮੁੜ ਕੇ ਇੱਥੇ ਕਿਹਨੇ ਵੜਨ ਦੇਣਾ ਸਾਨੂੰ? ਜਦੋਂ ਸਾਰੀਆਂ ਚੀਜ਼ਾਂ ਵੇਚ ਗਈਆਂ ਫਿਰ ਕੋਈ ਬਹਿਣ ਦਿੰਦਾ ਆਪਣੇ ਥਾਂ 'ਚ?
ਤੇ ਬਹਿਣ ਵੀ ਨੀ ਦੇਣਾ ਤੇ ਗਾੜੀ ਹੱਲੇ ਰੇ ਖੁਸ਼ ਵਾ ਸਾਰੇ, ਤੇ ਕੱਲ ਨੂੰ ਸਾਨੂੰ ਕੀ ਪਤਾ ਉੱਥੇ ਕਿਸੇ ਨੇ ਸਾਂਭਣਾ ਕਿ ਨਹੀਂ ਸਾਂਭਣਾ।
ਉਹ ਇੱਧਰ ਏਦਾਂ ਹੀ ਆ, ਬਾਹਰਾਂ ਦੇ ਕੰਮ ਏਦਾਂ ਹੀ ਆ। ਜਦੋਂ ਜਿਹੜੇ ਗਏ ਆ ਨਾ ਬੁੱਢੇ, ਉਹਨਾਂ ਨੂੰ ਪੁੱਛ ਕੇ ਵੇਖ, ਉਹ ਸਾਰਾ ਪਰਿਵਾਰ, ਨਹੁੰ ਵੀ ਚੱਲ ਜਾਂਦੀ ਕੰਮ ਤੇ ਤੇ ਮੁੰਡੇ ਵੀ ਕੰਮ ਤੇ ਚੱਲ ਜਾਂਦੇ, ਤੇ ਜਿਹੜੇ ਬੁੱਢੇ ਬੁੱਢੜੀ ਉਹ ਵੇਂਹਦੇ ਰਹਿੰਦੇ ਇੱਕ ਦੂਜੇ ਵੱਲ ਵੀ ਖਰੇ ਕੋਈ ਗੱਲ ਕਰਨ ਨੂੰ ਸਾਨੂੰ ਟੱਕਰੂਗਾ ਜਾਂ ਮਿਲੂਗਾ। ਉੱਥੇ ਗੱਲ ਕਰਨ ਦਾ ਵੀ ਟਾਈਮ ਹੈ ਨਹੀਂ ਕਿਸੇ।
ਤਾਈਓ ਫੇਰ ਪਿੱਛੇ ਜੇ ਅਹ, ਟੀਚਰਾਂ ਕਰਦੇ ਸੀ, ਆਂਦੇ ਇੱਥੇ ਲੋਕੀ ਕਹਿੰਦੇ ਆ ਐਡਾ ਕੁ ਹੋ ਗਿਆ, ਐਡਾ ਕੁ ਹੋ ਗਿਆ, ਐਡਾ ਹੋ ਗਿਆ ਨਿਆਣਾ।
ਹੂੰ ਹੂੰ
ਆਂਦੇ ਜਦੋਂ ਉੱਥੇ ਸੁੱਤਿਆਂ ਤੋਂ ਚੱਲ ਜਾਣਾ ਤੇ ਸੁੱਤਿਆਂ ਤੋਂ ਆ ਜਾਣਾ, ਉਦੋਂ ਕਹਿੰਦੇ ਐਡਾ ਹੋ ਗਿਆ, ਐਡਾ ਹੋ ਗਿਆ, ਐਡਾ ਕੁ ਹੋ ਗਿਆ।
ਉੱਥੇ ਉੱਥੇ ਐ ਰੁੱਖ ਨੂੰ ਮਿਣਦੇ ਆ, ਇੱਥੇ ਐ ਰੁੱਖ ਨੂੰ ਮਿਣਦੇ ਆ, ਉਲਟ ਚੱਲਣ ਡਿਆ।
ਉੱਥੇ ਐ ਰੁੱਖ ਨੂੰ ਮਿਣਦੇ ਆ। ਆਹੋ ਤੇ ਉਹ ਉਲਟੀ ਕੰਮ ਚੱਲਣ ਡਏ ਸਾਰੇ। ਤੇ ਮੈਨੂੰ ਨੀ ਹੁਣ ਪਤਾ, ਮੈਂ ਤਾਂ ਉਹਨਾਂ ਮੁੰਡੇ ਨੂੰ ਨੀ ਕੁਛ ਵੀ ਆਖਿਆ, ਤੇ ਤੁਸੀਂ ਹੁਣ ਜਿਹੜੀ ਗੱਲ ਕਰਨੀ ਉਹਨਾਂ ਫੋਨ ਤੇ ਕਰ ਲਓ।
ਕੀ ਕਹਿੰਦਾ ਘੰਟੇ ਤੱਕ ਲਾਉਂਗਾ?
ਮੈਂ ਆਖਿਆ ਵੀ ਕਦੋਂ ਕੁ ਲਾਈਏ ਫੋਨ? ਆਂਦਾ ਮੈਂ ਹਲੇ ਬਿਜੀ ਆ, ਡੈਡੀ ਨੂੰ ਆਖੀ ਇੱਕ ਘੰਟੇ ਤੱਕ ਫੋਨ ਲਾਵੇ।
ਚੱਲ ਕੋਈ ਨਹੀਂ, ਰਾਤ ਨੂੰ ਰੋਟੀ ਰਾਟੀ ਖਾ ਕੇ ਫਿਰ ਲਾ ਲਾਂਗੇ ਫੋਨ।
ਆਹੋ ਲਾ ਲਿਓ ਫਿਰ ਕੋਈ ਨੀ।
ਠੀਕ ਆ। ਦੱਸ ਮੁੰਡੇ ਸਾਡੀ ਦੀ ਵੀ ਇਹ ਗੱਲ ਸੁਣ, ਪੈਲੀ ਕਹਿੰਦਾ ਆਖੇ ਵੇਚ ਲਾ ਤੇ ਮੈਨੂੰ ਪੈਸੇ ਦੇ ਦੇ। ਇਹ ਕੰਮ ਤੇ ਨਹੀਂ ਮੈਂ ਕਰਨਾ। ਲੋਕ ਤੇ ਪੈਸੇ ਹੀ ਇੱਕ ਦੂਜੇ ਕੋ ਰਿਸ਼ਤੇਦਾਰਾਂ ਕੋ ਫੜ ਫੜ ਕੇ ਤੇ ਪੈਲੀਆਂ ਖਰੀਦਣ ਦੇ ਆ ਤੇ ਮੈਂ ਆਪਣੀ ਵੇਚ ਲਾਂ। ਮੇਰੇ ਕੋ ਪਾਉ ਜਿੰਨੇ ਕੁ ਹੋਣਗੇ ਮੈਂ ਤੇ ਉਨੇ ਕੁ ਦਊਂਗਾ। ਆਹ।